ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ ਚਾਰ ਪੰਜ ਘੰਟਿਆਂ ਦੀ ਮੌਸਮ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣੀ ਹੈ ਤੇ ਬੀਬੀਐਮਬੀ ਪ੍ਰਸ਼ਾਸਨ ਵੱਲੋਂ ਜੋ ਨਵੇਂ ਫੈਸਲੇ ਲਏ ਗਏ ਨੇ, ਉਹਦੀ ਅਪਡੇਟ ਤੁਹਾਨੂੰ ਦੇਣੀ ਹੈ ਔਰ ਘੱਗਰ ਦਰਿਆ ਵਾਲੇ ਜੋ ਤਾਜ਼ਾ ਅਪਡੇਟ ਆ ਰਹੀਆਂ ਨੇ, ਉਹ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣੀ ਹੈ। ਸੋ ਇਹ ਵੀਡੀਓ ਲੰਮੀ ਹੋਏਗੀ ਤੇ ਸਾਰੇ ਅਪਡੇਟ ਤੁਹਾਨੂੰ ਜਿਹੜੀਆਂ ਨੇ ਸਿਲਸਿਲੇਵਾਰ ਸਾਰੀ ਤੁਹਾਡੇ ਸਾਹਮਣੇ ਰੱਖਾਂਗੇ। ਸਭ ਤੋਂ ਪਹਿਲਾਂ ਗੱਲ ਆਪਾਂ ਘੱਗਰ ਦਰਿਆ ਦੀ ਕਰਾਂਗੇ। ਘੱਗਰ ਦਰਿਆ ਦਾ ਜਿਵੇਂ ਇਸ ਨੂੰ ਪਹਿਲਾਂ ਕਹਿੰਦੇ ਆ ਰਹੇ ਸੀ ਕਿ ਜੇਕਰ ਇਹ ਸਿਸਟਮ ਜਿਹੜਾ ਇਸ ਵੇਲੇ ਚੱਲਦਾ ਪਿਆ ਪੰਜਾਬ, ਹਰਿਆਣਾ, ਰਾਜਸਥਾਨ ਪਹਾੜਾਂ ਦੇ ਵਿੱਚ, ਸੋ ਜੇਕਰ ਇਹ ਸਿਸਟਮ ਇੱਧਰ ਘੱਗਰ ਦੇ ਕੈਚਮੈਂਟ ਏਰੀਆ ਦੇ ਵਿੱਚ ਜ਼ਿਆਦਾ ਮੀਂਹ ਜਿਹੜਾ ਵਰਾ ਗਿਆ, ਜ਼ਿਆਦਾ ਤਗੜਾ ਇੱਥੇ ਲੱਗ ਗਿਆ, ਤੇ ਫਿਰ ਘੱਗਰ ਦੇ ਚੜ੍ਹਨ ਦੇ ਆਸਾਰ ਬਣਨਗੇ। ਸੋ ਇਸੇ ਤਰ੍ਹਾਂ ਜਿਹੜਾ ਇਹ ਸਿਸਟਮ ਹੈ ਕਾਫੀ ਤਗੜੇ ਮੀਂਹ ਵਰਾ ਰਿਹਾ ਤੇ ਬੀਤੀ ਅੱਧੀ ਰਾਤ ਤੋਂ ਬਾਅਦ ਮੀਂਹ ਜਾਰੀ ਨੇ ਲਗਭਗ ਪੁਆਧ ਖੇਤਰ ਸਾਰਾ ਤੇ ਇੱਧਰ ਆ ਜੇ ਆਪਾਂ ਦੁਆਬੇ ਵੱਲ ਤੇ ਮਾਲਵੇ ਦੇ ਪੂਰਬੀ ਜ਼ਿਲ੍ਹੇ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਰੁਕ ਨਹੀਂ ਰਿਹਾ ਤੇ ਹਰਿਆਣੇ ਦੇ ਪੁਆਧ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ, ਯਾਨੀ ਕਿ ਘੱਗਰ ਦੇ ਕੈਚਮੈਂਟ ਏਰੀਆ ਦੇ ਵਿੱਚ ਮੀਂਹ ਰੁਕ ਹੀ ਨਹੀਂ ਰਿਹਾ। ਪੰਜ ਦਸ ਮਿੰਟਾਂ ਵਾਸਤੇ ਰੁਕਦਾ, ਉਹ ਤੋਂ ਬਾਅਦ ਫਿਰ ਤੋਂ ਸ਼ੁਰੂ ਹੋ ਜਾਂਦਾ। ਸੋ ਇਹ ਸਾਰਾ ਪਾਣੀ ਇਕੱਠਾ ਹੋ ਕੇ ਘੱਗਰ ਦੇ ਵਿੱਚ ਆਉਣਾ ਤੇ ਜਿਵੇਂ ਪਿੱਛੇ ਹਿਮਾਚਲ ਦੇ ਸਿਰਮੌਰ ਜ਼ਿਲ੍ਹੇ ਦੇ ਵਿੱਚ, ਚੰਡੀਗੜ੍ਹ, ਪੁਆਧ, ਪੰਚਕੂਲਾ, ਇਹਨਾਂ ਸਾਰੇ ਖੇਤਰਾਂ ਦੇ ਵਿੱਚ ਮੀਂਹ ਦਾ ਪਾਣੀ ਸਾਰਾ ਘੱਗਰ ਦੇ ਵਿੱਚ ਹੀ ਆਉਣਾ। ਸੁਖਨਾ ਲੇਕ ਦੇ ਜਿਹੜੇ ਫਲੱਡ ਗੇਟ ਵੀ ਅੱਜ ਖੋਲ੍ਹੇ ਗਏ ਨੇ, ਉਹ ਵੀ ਘੱਗਰ ਦੇ ਵਿੱਚ ਹੀ ਪਾਣੀ ਆਉਣਾ। ਕੁੱਲ ਮਿਲਾ ਕੇ ਜੀ ਗੋਹਲਾ ਚੀਕਾ ਦੇ ਲਾਗੇ ਅੱਜ ਤਰਤਾਲੀ ਹਜ਼ਾਰ ਕਿਊਸਕ ਨੂੰ ਪਾਰ ਕਰ ਗਿਆ ਘੱਗਰ ਦਾ ਲੈਵਲ। ਸੋ ਇਹ ਹੋਰ ਵਧੇਗਾ, ਜਿਵੇਂ ਜਿਵੇਂ ਮੀਂਹ ਪੈਣਗੇ ਉਹ ਸਾਰਾ ਪਾਣੀ ਇਕੱਠਾ ਹੋ ਕੇ ਘੱਗਰ ਦੇ ਵਿੱਚ ਆਉਣਾ। ਸੋ ਘੱਗਰ ਦੇ ਵਿੱਚ ਵੀ ਹੜ੍ਹਾਂ ਵਾਲੀ ਸਿਚੁਏਸ਼ਨ ਅਗਲੇ ਦਿਨਾਂ ਦੇ ਵਿੱਚ ਜਿਹੜੀ ਆ ਵਿਗੜ ਸਕਦੀ ਹੈ, ਮਾਹੌਲ ਇੱਥੇ ਵਿਗੜ ਸਕਦਾ ਜੇਕਰ ਮੀਂਹ ਨਾ ਰੁਕੇ। ਜੇਕਰ ਅਗਲੇ ਚੌਵੀ ਛੱਤੀ ਘੰਟਿਆਂ ਦੇ ਵਿੱਚ ਮੀਂਹ ਇਸੇ ਤਰ੍ਹਾਂ ਪੈ ਗਿਆ ਤੇ ਉਹ ਸਾਰਾ ਪਾਣੀ ਘੱਗਰ ਦੇ ਵਿੱਚ ਆਉਣਾ ਅਤੇ ਘੱਗਰ ਦੇ ਚੜ੍ਹਨ ਦੇ ਆਸਾਰ ਪੂਰੇ ਜਿਹੜੇ ਆ ਬਣ ਜਾਣਗੇ। ਫਿਲਹਾਲ ਹਾਲੇ ਪੈਨਿਕ ਹੋਣ ਦੀ ਜਾਂ ਫਿਰ ਕੋਈ ਅਲਰਟ ਵਾਲੀ ਗੱਲ ਨਹੀਂ ਹੈ, ਹਾਲੇ ਵੀ ਘੱਗਰ ਠੀਕ ਠਾਕ ਚੱਲਦਾ ਪਿਆ ਅਤੇ ਜ਼ਿਲ੍ਹਾ ਪ੍ਰਸ਼ਾਸਨ ਪਟਿਆਲਾ ਵੱਲੋਂ ਇਹਤਿਆਤਨ ਤੌਰ 'ਤੇ ਜਿਹੜੇ ਆ ਚੌਕਸ ਰਹਿਣ ਲਈ, ਚੁਕੰਨੇ ਰਹਿਣ ਲਈ ਕਿਹਾ ਗਿਆ, ਖਾਸ ਕਰ ਰਾਜਪੁਰਾ ਦੇ ਪਿੰਡਾਂ ਨੂੰ ਔਰ ਪਟਿਆਲੇ ਜ਼ਿਲ੍ਹੇ ਦੇ ਜਿਹੜੇ ਘੱਗਰ ਦੇ ਕੈਚਮੈਂਟ ਏਰੀਏ ਦੇ ਵਿੱਚ ਪੈਂਦੇ ਪਿੰਡ ਨੇ। ਸੋ ਇੱਥੇ ਇਹਤਿਆਤਨ ਤੌਰ 'ਤੇ ਅਲਰਟ ਜਿਹੜੇ ਜਾਰੀ ਕੀਤੇ ਗਏ ਨੇ। ਸੋ ਆਉਂਦੇ ਚੌਵੀ ਛੱਤੀ ਘੰਟੇ ਅਹਿਮ ਰਹਿਣਗੇ ਘੱਗਰ ਵਾਸਤੇ। ਜੇਕਰ ਮੀਂਹ ਇੱਥੇ ਨਾ ਰੁਕੇ ਇੱਧਰ ਘੱਗਰ ਦੇ ਕੈਚਮੈਂਟ ਏਰੀਏ ਦੇ ਵਿੱਚ, ਤੇ ਫਿਰ ਘੱਗਰ ਦੇ ਚੜ੍ਹਨ ਦੇ ਪੂਰੇ ਪੂਰੇ ਆਸਾਰ ਬਣ ਜਾਣਗੇ। ਹੁਣ ਗੱਲ ਕਰਦੇ ਹਾਂ ਜੀ ਬੀਬੀਐਮਬੀ ਪ੍ਰਸ਼ਾਸਨ ਵੱਲੋਂ ਜੋ ਨਵੇਂ ਫੈਸਲੇ ਲਏ ਗਏ ਨੇ। ਸੋ ਅੱਜ ਇੱਕ ਵੱਡਾ ਫੈਸਲਾ ਕਿ ਜਿਹੜੇ ਚਾਰ ਚਾਰ ਫਲੱਡ ਗੇਟ ਚਾਰ ਚਾਰ ਫੁੱਟ ਦੇ ਜਿਹੜੇ ਖੋਲ੍ਹੇ ਗਏ ਨੇ ਸਤਲੁਜ ਦੇ, ਜਿਹੜਾ ਭਾਖੜਾ ਬੰਨ੍ਹ 'ਤੇ, ਅਤੇ ਜਿਹੜਾ ਪਾਣੀ ਪਹਿਲਾਂ ਰਿਲੀਜ਼ ਕੀਤਾ ਜਾ ਰਿਹਾ ਉਹਦੇ ਵਿੱਚ ਹੁਣ ਹੋਰ ਵਾਧਾ ਹੋਣ ਦੇ ਆਸਾਰ ਨੇ। ਜਿੱਥੇ ਇੱਕ ਪੰਤਾਲੀ ਪੰਜਾਹ ਹਜ਼ਾਰ ਕਿਊਸਕ ਪਾਣੀ ਅੱਗੇ ਛੱਡਿਆ ਜਾ ਰਿਹਾ ਸੀ ਅਤੇ ਉਹਦੇ ਵਿੱਚ ਹੁਣ ਵਾਧਾ ਹੋਵੇਗਾ। ਕਿਉਂ ਹੋਏਗਾ? ਕਿਉਂਕਿ ਪਿੱਛੇ ਪਹਾੜਾਂ ਦੇ ਵਿੱਚ ਲਗਾਤਾਰ ਮੀਂਹ ਦਰਜ ਹੋ ਰਹੇ ਨੇ। ਸੋ ਸੋਲਾਂ ਸੌ ਚੁਹੱਤਰ ਫੁੱਟ ਦੇ ਲਾਗੇ ਜਿਹੜਾ ਲੈਵਲ ਹੈ ਪਾਣੀ ਦਾ, ਉਹ ਭਾਖੜਾ ਦਾ ਪਹੁੰਚ ਚੁੱਕਿਆ। ਸੋ ਪਝੱਤਰ ਤੋਂ ਉੱਤੇ ਪ੍ਰਸ਼ਾਸਨ ਟੱਪਣ ਨਹੀਂ ਦੇਵੇਗਾ ਪਾਣੀ ਦਾ ਲੈਵਲ ਅਤੇ ਇਸ ਕਰਕੇ ਪਾਣੀ ਹੁਣ ਵਧਾਇਆ ਜਾਵੇਗਾ ਸਤਲੁਜ ਦੇ ਵਿੱਚ। ਸੋ ਸਤਲੁਜ ਦੇ ਵਿੱਚ ਚੜ੍ਹਨ ਦੇ ਆਸਾਰ ਹੋਣਗੇ ਅਤੇ ਵਿੱਚ ਇਹਦੀਆਂ ਜਿਹੜੀਆਂ ਸਹਾਇਕ ਨਦੀਆਂ ਅੱਗੇ ਸਤਲੁਜ ਦੇ ਵਿੱਚ ਮਿਲਦੀਆਂ ਨੇ, ਸੋ ਉਹਨਾਂ ਦਾ ਪਾਣੀ ਵੀ ਇਕੱਠਾ ਹੋ ਕੇ ਕੁੱਲ ਮਿਲਾ ਕੇ ਕਹਾਣੀ ਇਹ ਕਹਿੰਦੀ ਹੈ ਕਿ ਅੱਜ ਸ਼ਾਮ ਤੱਕ ਜਾਂ ਫਿਰ ਕੱਲ੍ਹ ਸਵੇਰ ਤੱਕ ਇੱਕ ਲੱਖ ਕਿਊਸਕ ਦੇ ਲਗਭਗ ਪਾਣੀ ਸਤਲੁਜ ਦੇ ਵਿੱਚ ਅੱਗੇ ਆਏਗਾ। ਸੋ ਮੀਂਹ ਕਿਉਂਕਿ ਰੁਕ ਨਹੀਂ ਰਹੇ, ਲੁਧਿਆਣੇ ਜ਼ਿਲ੍ਹੇ ਦੀ ਗੱਲ ਕਰੀਏ ਦੋ ਸੌ ਐਮ ਐਮ ਤੋਂ ਪਲੱਸ ਮੀਂਹ, ਯਾਨੀ ਕਿ ਅਤੀ ਭਾਰੀ ਮੀਂਹ ਤੋਂ ਵੀ ਜ਼ਿਆਦਾ ਮੀਂਹ ਲੱਗ ਚੁੱਕੇ ਨੇ ਅਤੇ ਇੱਦਾਂ ਹੀ ਕਾਫੀ ਖੇਤਰਾਂ ਦੇ ਵਿੱਚ ਡੇਢ ਸੌ ਐਮ ਐਮ, ਦੋ ਸੌ ਐਮ ਐਮ ਮੀਂਹ ਦਰਜ ਹੋ ਰਹੇ ਨੇ। ਸਾਰਾ ਪਾਣੀ ਇਕੱਠਾ ਹੋ ਕੇ ਇਹਨਾਂ ਦਰਿਆਵਾਂ ਦੇ ਵਿੱਚ ਜਾਣਾ। ਸੋ ਕੁੱਲ ਮਿਲਾ ਕੇ ਸਤਲੁਜ ਵੀ ਹੁਣ ਚੜ੍ਹੇਗਾ ਅਤੇ ਸਤਲੁਜ ਦੇ ਨਾਲ ਲੱਗਦੇ ਜਿਹੜੇ ਵੀ ਕੰਢੇ ਪਾਸੇ ਖੇਤਰ ਹੈ ਉਹ ਅਲਰਟ 'ਤੇ ਰਹਿਣ।
ਉੱਧਰੋਂ ਬਿਆਸ ਦੀ ਆਪਾਂ ਗੱਲ ਕਰੀਏ ਪੌਂਗ ਡੈਮ ਦੀ, ਪੌਂਗ ਡੈਮ ਦਾ ਜਿਹੜਾ ਲੈਵਲ ਹੈ ਉਹ ਹਜੇ ਤੇਰ੍ਹਾਂ ਸੌ ਨੱਬੇ ਫੁੱਟ 'ਤੇ ਪਹੁੰਚਿਆ। ਹਾਲੇ ਪ੍ਰਸ਼ਾਸਨ ਹੋਰ ਨੀਚੇ ਲੈ ਕੇ ਆਏਗਾ ਉਹਨੂੰ ਅਤੇ ਇੱਕ ਲੱਖ ਦੇ ਕਿਊਸਕ ਪਾਣੀ ਹਾਲੇ ਵੀ ਬਿਆਸ ਦੇ ਵਿੱਚ ਛੱਡਿਆ ਜਾ ਰਿਹਾ। ਸਾਰੀ ਕਹਾਣੀ ਇਹ ਕਹਿੰਦੀ ਹੈ, ਉੱਧਰੋਂ ਬਿਆਸ ਅਤੇ ਇੱਧਰੋਂ ਸਤਲੁਜ, ਉੱਧਰੋਂ ਪਾਣੀ ਆ ਰਿਹਾ ਡੇਢ ਦੋ ਲੱਖ ਦੇ ਕਰੀਬ ਅਤੇ ਇੱਧਰੋਂ ਆ ਰਿਹਾ ਇੱਕ ਲੱਖ ਡੇਢ ਲੱਖ ਦੇ ਕਰੀਬ ਆਵੇਗਾ ਆਉਂਦੇ ਚੌਵੀ ਘੰਟਿਆਂ ਦੇ ਵਿੱਚ। ਸਤਲੁਜ ਦਾ ਸਾਰਾ ਪਾਣੀ ਮਿਲ ਕੇ ਅੱਗੇ ਹਰੀਕੇ ਹੈੱਡ 'ਤੇ ਪਹੁੰਚਣਾ। ਹਰੀਕੇ ਹੈੱਡ ਤੋਂ ਬਾਅਦ ਜਿਹੜਾ ਪਾਣੀ ਛੱਡਿਆ ਜਾਣਾ, ਉਹ ਅੱਗੇ ਆਉਣ ਵਾਲੇ ਚੌਵੀ ਜਾਂ ਛੱਤੀ ਘੰਟਿਆਂ ਦੇ ਵਿੱਚ ਤਿੰਨ ਲੱਖ ਕਿਊਸਕ ਤੋਂ ਪਾਰ ਜਾ ਸਕਦਾ। ਇਸ ਲਈ ਜਿਹੜੇ ਹੜ੍ਹਾਂ ਦੀ ਮਾਰ ਖੇਤਰ ਝੱਲ ਰਹੇ ਨੇ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਸ੍ਰੀ ਤਰਨਤਾਰਨ ਸਾਹਿਬ ਦੇ ਕੁਛ ਪਿੰਡ, ਸੁਲਤਾਨਪੁਰ ਲੋਧੀ, ਇਹਨਾਂ ਖੇਤਰਾਂ ਦੇ ਵਿੱਚ ਹਾਲੇ ਹੜ੍ਹਾਂ ਤੋਂ ਰਾਹਤ ਮਿਲਣ ਦੇ ਆਸਾਰ ਬਹੁਤ ਘੱਟ ਨੇ, ਨਾ ਮਾਤਰ ਹੀ ਨੇ। ਜਦੋਂ ਤੱਕ ਪਿੱਛੋਂ ਪਾਣੀ ਦੇ ਰਿਲੀਜ਼ ਕਰਨ ਦੀ ਜਿਹੜੀ ਮਾਤਰਾ ਨਹੀਂ ਘਟਾਈ ਜਾਂਦੀ, ਉਹ ਤਾਂ ਘਟਾਈ ਜਾਵੇਗੀ ਜੇਕਰ ਡੈਮ ਓਨੇ ਹੋਣਗੇ, ਓਨੇ ਤਾਂ ਹੋਣਗੇ ਜੇਕਰ ਮੀਂਹ ਰੁਕਣਗੇ। ਮੀਂਹ ਰੁਕਣ ਦੇ ਹਾਲੇ ਕੋਈ ਅਗਲੇ ਚੌਵੀ ਛੱਤੀ ਘੰਟਿਆਂ ਦੇ ਵਿੱਚ ਬਿਲਕੁਲ ਆਸਾਰ ਨਹੀਂ ਹੈ। ਜਿਹੜਾ ਸਿਸਟਮ ਲੱਗ ਰਿਹਾ ਇਹ ਅਗਲੇ ਚੌਵੀ ਛੱਤੀ ਅਠਤਾਲੀ ਘੰਟਿਆਂ ਤੱਕ ਤਾਬੜਤੋੜ ਲੱਗਣਾ। ਸੋ ਇਹ ਅਪਡੇਟ ਸਾਨੂੰ ਤੁਹਾਨੂੰ ਦੇਣੀ ਸਾਡਾ ਕੰਮ ਹੈ। ਪੈਨਿਕ ਅਸੀਂ ਨਹੀਂ ਕਰ ਰਹੇ, ਨਾ ਤੁਹਾਨੂੰ ਡਰਾ ਰਹੇ ਹਾਂ, ਜੋ ਸੱਚ ਹੈ ਉਹ ਤੁਹਾਨੂੰ ਅਸੀਂ ਦੱਸ ਰਹੇ ਹਾਂ। ਸੋ ਇਹ ਸਾਰੀ ਕਹਾਣੀ ਹੈ ਜੀ ਆਉਂਦੇ ਚਾਰ ਪੰਜ ਘੰਟਿਆਂ ਦੀ। ਜੇਕਰ ਆਪਾਂ ਮੌਸਮ ਦੀ ਗੱਲ ਕਰ ਲੈਂਦੇ ਹਾਂ, ਪੰਜਾਬ ਦੇ ਦੁਆਬਾ ਖੇਤਰ, ਪੁਆਧ ਖੇਤਰ, ਪੁਆਧ ਦੇ ਨਾਲ ਲੱਗਦੇ ਮਾਲਵੇ ਦੇ ਜ਼ਿਲ੍ਹੇ ਤਿਆਰ ਰਹਿਣ। ਤਗੜੀ ਝੱਟ ਇੱਕ ਹੋਰ ਸ਼ਾਮ ਤੱਕ ਇੱਥੇ ਲੱਗੇਗੀ। ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਡੇਰਾਬੱਸੀ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਬਰਨਾਲਾ ਅਤੇ ਮਾਨਸਾ ਭਾਰੀ ਮੀਂਹ ਲਈ ਤਿਆਰ ਰਹਿਣ ਜੀ। ਮਾਨਸਾ ਜ਼ਿਲ੍ਹਾ ਜੇਕਰ ਛੱਡ ਦਈਏ, ਇੱਧਰ ਬਰਨਾਲਾ ਛੱਡ ਦਈਏ ਅਤੇ ਬਾਕੀ ਜ਼ਿਲ੍ਹੇ ਅਤੀ ਭਾਰੀ ਮੀਂਹ ਲਈ ਜਾਂ ਕਿਤੇ ਭਾਰੀ ਮੀਂਹ ਲਈ ਤਿਆਰ ਰਹਿਣ। ਆਉਂਦੇ ਪੰਜ ਛੇ ਘੰਟਿਆਂ ਦੇ ਵਿੱਚ ਤਗੜੀ ਝੱਟ ਇਹਨਾਂ ਖੇਤਰਾਂ ਦੇ ਵਿੱਚ ਲੱਗੇਗੀ। ਜਿਹੜੇ ਪੱਛਮੀ ਜ਼ਿਲ੍ਹੇ ਆ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਅਬੋਹਰ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਜਲਾਲਾਬਾਦ, ਇੱਥੇ ਵੀ ਮੀਂਹ ਪਹੁੰਚਣਗੇ ਹਲਕੇ ਤੋਂ ਲੈ ਕੇ ਦਰਮਿਆਨੇ। ਹੋ ਸਕਦਾ ਕੁਛ ਖੇਤਰਾਂ ਦੇ ਵਿੱਚ ਤਗੜੀ ਝੱਟ ਵੀ ਲੱਗੇ ਆਉਂਦੇ ਘੰਟਿਆਂ ਦੇ ਵਿੱਚ। ਬਾਕੀ ਰਾਤ ਦੀ ਜੋ ਅਪਡੇਟ ਹੋਏਗੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਰੀ ਕਹਾਣੀ ਦਾ ਸਾਰ, ਸਤਲੁਜ ਦੇ ਵਿੱਚ ਪਾਣੀ ਵਧਣਾ, ਇੱਕ ਲੱਖ ਕਿਊਸਕ ਦੇ ਲਗਭਗ ਪਾਣੀ ਆ ਸਕਦਾ ਆਉਂਦੇ ਚੌਵੀ ਘੰਟਿਆਂ ਦੇ ਵਿੱਚ। ਸੋ ਸਤਲੁਜ ਦੇ ਕੰਢੇ ਵਸਦੇ ਖੇਤਰ ਅਲਰਟ 'ਤੇ ਰਹਿਣ। ਦੂਜੇ ਪਾਸੇ ਬਿਆਸ ਦਾ ਪਾਣੀ ਘਟਾਉਣ ਦੀ ਹਾਲੇ ਕੋਈ ਅਪਡੇਟ ਨਹੀਂ ਹੈ, ਪਾਣੀ ਉਸੇ ਤਰ੍ਹਾਂ ਇੱਕ ਲੱਖ ਕਿਊਸਕ ਦੇ ਆਸ-ਪਾਸ ਛੱਡਿਆ ਜਾ ਰਿਹਾ। ਸੋ ਇਸ ਲਈ ਰਾਵੀ ਅਤੇ ਬਿਆਸ ਦੇ ਪਾਸੋਂ ਵੀ ਹਜੇ ਕੋਈ ਰਾਹਤ ਨਹੀਂ ਹੈ। ਤੀਜੀ ਗੱਲ ਕਿ ਘੱਗਰ ਦੇ ਚੜ੍ਹਨ ਦੇ ਆਸਾਰ ਪੂਰੇ ਪੂਰੇ ਬਣ ਗਏ ਨੇ ਅਤੇ ਅੱਗੇ ਸਿਚੁਏਸ਼ਨ ਵਿਗੜ ਸਕਦੀ ਹੈ ਜੇਕਰ ਮੀਂਹ ਇਸੇ ਤਰ੍ਹਾਂ ਜਾਰੀ ਰਹੇ, ਖਾਸ ਕਰ ਘੱਗਰ ਦੇ ਕੈਚਮੈਂਟ ਏਰੀਏ ਦੇ ਵਿੱਚ। ਬਾਕੀ ਜਿਵੇਂ ਜਿਵੇਂ ਅਪਡੇਟ ਆਉਣਗੀਆਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਇਜਾਜ਼ਤ ਦਿਓ, ਧੰਨਵਾਦ।